ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਤਬਾਹੀ ਦੀਆਂ ਤਸਵੀਰਾਂ ਹੁਣ ਲਗਾਤਾਰ ਸਾਹਮਣੇ ਆ ਰਹੀਆਂ ਵਾ। ਕੱਲ੍ਹ ਤੁਹਾਨੂੰ ਮਨਾਲੀ ਦੀਆਂ ਤਸਵੀਰਾਂ ਦਿਖਾਈਆਂ ਸੀ, ਜਿੱਥੇ ਬੱਦਲ ਫਟਣ ਦੇ ਨਾਲ ਵੱਡੀ ਤਬਾਹੀ ਦੇਖਣ ਨੂੰ ਮਿਲੀ। ਤਾਂ ਤਸਵੀਰਾਂ ਉੱਤਰਾਖੰਡ ਤੋਂ ਵੀ ਹੁਣ ਸਾਹਮਣੇ ਆ ਰਹੀਆਂ, ਜਿੱਥੇ ਬਾਰਿਸ਼ ਦੇ ਚਲਦੇ ਭਾਰੀ ਤਬਾਹੀ ਸ਼ੁਰੂ ਹੋ ਚੁੱਕੀ ਹੈ। ਗੰਗਾ ਨਦੀ ਪੂਰੀ ਉਫਾਨ ਤੇ ਹੈ, ਜਿਸ ਦੇ ਚਲਦੇ ਕਈ ਵੱਡੀਆਂ ਬਿਲਡਿੰਗਾਂ ਨੁਕਸਾਨੀਆਂ ਜਾ ਰਹੀਆਂ ਵਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਗੰਗਾ ਨਦੀ ਦੇ ਕਿਨਾਰੇ ਬਣੀਆਂ ਦੁਕਾਨਾਂ ਤਾਸ਼ ਦੇ ਪੱਤੇ ਦੇ ਵਾਂਗ ਗੰਗਾ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆ ਰਹੀਆਂ ਵਾ। ਤਾਂ ਤਸਵੀਰਾਂ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਕਿਸ ਤਰ੍ਹਾਂ ਪਲ ਝਪਕਦੇ ਹੀ ਤੁਹਾਡੇ ਸਾਹਮਣੇ ਇਹ ਸਾਹਮਣੇ ਦਿਖਾਈ ਦੇ ਰਹੀਆਂ ਦੋ ਤੋਂ ਤਿੰਨ ਦੁਕਾਨਾਂ ਜਿਹੜੀਆਂ ਵਾ ਗੰਗਾ ਨਦੀ ਦੇ ਵਿੱਚ ਤਾਸ਼ ਦੇ ਪੱਤਿਆਂ ਦੇ ਤਰ੍ਹਾਂ ਗਿਰ ਜਾਣਗੀਆਂ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਕਿੰਨੀ ਵੱਡੀ ਤਬਾਹੀ ਉੱਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਗੰਗਾ ਨਦੀ ਲਗਾਤਾਰ ਤੂਫਾਨ ਦੇ ਵਿੱਚ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਐਸ ਡੀ ਆਰ ਐਫ ਦੀਆਂ ਟੀਮਾਂ ਵੱਖ-ਵੱਖ ਸਥਾਨਾਂ ਤੇ ਗੰਗਾ ਨਦੀ ਦੇ ਨੇੜੇ ਖੜ੍ਹੀਆਂ ਕੀਤੀਆਂ ਗਈਆਂ ਤਾਂ ਕਿ ਕਿਸੇ ਵੀ ਜਾਨੀ ਨੁਕਸਾਨ ਨੂੰ ਹੋਣ ਤੋਂ ਬਚਾਇਆ ਜਾ ਸਕੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੰਗਾ ਨਦੀ ਦੇ ਕਿਨਾਰੇ ਬਣੀਆਂ ਦੁਕਾਨਾਂ ਤਾਸ਼ ਦੇ ਪੱਤੇ ਵਾਂਗ ਗੰਗਾ ਨਦੀ ਦੇ ਵਿੱਚ ਪਲ ਝਪਕਦੇ ਹੀ ਗਿਰਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਵਾ, ਜੋ ਕਿ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪਹਾੜਾਂ ਦੇ ਵਿੱਚ ਕਿਸ ਤਰ੍ਹਾਂ ਦੀ ਤਬਾਹੀ ਦੇਖਣ ਨੂੰ ਮਿਲੀ ਹੈ। ਤੁਸੀਂ ਵੀ ਅਗਰ ਪਹਾੜਾਂ ਦੇ ਵਿੱਚ ਜਾਣ ਦੀ ਸੋਚ ਰਹੇ ਹੋ, ਘੁੰਮਣ ਫਿਰਨ ਨੂੰ ਜਾ ਰਹੇ ਹੋ, ਤਾਂ ਬੜੇ ਇਹਤਿਆਤ ਦੇ ਤੌਰ 'ਤੇ ਜਾਓ। ਜੇ ਜ਼ਰੂਰੀ ਨਹੀਂ ਹੈ ਤਾਂ ਘਰ ਬੈਠੋ, ਕਿਉਂਕਿ ਲਗਾਤਾਰ ਬਰਸਾਤ ਦੇ ਚਲਦੇ ਪਹਾੜਾਂ ਦੇ ਵਿੱਚ ਵੱਡੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ ਅਤੇ ਜਿਹੜੀਆਂ ਵੱਡੀਆਂ ਨਦੀਆਂ ਵਾ ਉਹ ਪੂਰੇ ਉਫਾਨ ਦੇ ਵਿੱਚ ਹੈ। ਤਾਂ ਕਿਤੇ ਘੁੰਮਣ ਫਿਰਨ ਦੇ ਚੱਕਰ ਦੇ ਵਿੱਚ ਆਪਣੀ ਜਾਨ ਜੋਖਿਮ ਦੇ ਵਿੱਚ ਨਾ ਪਾਈ ਜਾਵੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਉੱਤਰਾਖੰਡ ਤੋਂ, ਦੇਖੋ ਕਿਸ ਤਰ੍ਹਾਂ ਨਦੀਆਂ ਜਦੋਂ ਉਫਾਨ 'ਤੇ ਆਉਂਦੀਆਂ ਤਾਂ ਆਲੇ ਦੁਆਲੇ ਦੇ ਜਿਹੜੇ ਘਰ ਬਣੇ ਹੁੰਦੇ ਨੇ ਉਹਨਾਂ ਨੂੰ ਵੀ ਕਿੰਨਾ ਨੁਕਸਾਨ ਦੇਖਣ ਨੂੰ ਮਿਲ ਰਿਹਾ। ਤਾਂ ਇੱਕ ਘਰ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਪੂਰੀ ਮਿੱਟੀ ਜਿਹੜੀ ਆ ਪੂਰੇ ਘਰ ਦੇ ਅੰਦਰ ਤੱਕ ਫੈਲੀ ਹੋਈ ਨਜ਼ਰ ਆ ਰਹੀ ਆ। ਜਦੋਂ ਨਦੀ ਪੂਰੇ ਉਫਾਨ 'ਤੇ ਹੋਵੇਗੀ ਤਾਂ ਸਾਈਡ 'ਤੇ ਬਣੇ ਘਰਾਂ ਦਾ ਵੀ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ ਵਾ। ਤਾਂ ਤਸਵੀਰਾਂ ਉਸ ਘਰ ਦੀਆਂ ਦਿਖਾ ਰਿਹਾ ਜੋ ਚਮੋਲੀ ਡਿਸਟ੍ਰਿਕਟ ਤੋਂ ਸਾਹਮਣੇ ਆਈਆਂ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਅੰਦਰ ਪੂਰਾ ਮਲਬਾ ਜਿਹੜਾ ਵਾ ਫਰਸ਼ ਤੇ ਫੈਲਿਆ ਹੋਇਆ ਨਜ਼ਰ ਆ ਰਿਹਾ ਵਾ। ਤਾਂ ਉਸ ਤੋਂ ਬਾਅਦ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹ ਪਰੇਸ਼ਾਨ ਵੀ ਖੜੇ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਉਹ ਦੁਕਾਨਾਂ ਦੀਆਂ ਦਿਖਾ ਰਹੇ ਹਾਂ ਜਿਹੜੀਆਂ ਗੰਗਾ ਨਦੀ ਦੇ ਕਿਨਾਰੇ ਬਣੀਆਂ ਹੋਈਆਂ ਸੀਗੀਆਂ, ਤੇ ਪਲ ਝਪਕਦੇ ਹੀ ਜਦੋਂ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਵਾ, ਨਦੀ ਉਫਾਨ ਤੇ ਆਉਂਦੀ ਹੈ, ਤਾਂ ਪਲ ਝਪਕਦੇ ਹੀ ਬਿਲਡਿੰਗਾਂ ਜਿਹੜੀਆਂ ਵਾ ਤਾਸ਼ ਦੇ ਪੱਤੇ ਵਾਂਗ ਗਿਰਦੀਆਂ ਹੋਈਆਂ ਗੰਗਾ ਨਦੀ ਦੇ ਵਿੱਚ ਨਜ਼ਰ ਆ ਰਹੀਆਂ। ਤਾਂ ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਤੇ ਜਿਹੜਾ ਵਾ ਇਹਤਿਆਤ ਦੇ ਤੌਰ ਤੇ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾ ਰਹੀਆਂ ਤਾਂ ਕਿ ਲੋਕ ਜਿਹੜੇ ਨੇ ਸੁਚੇਤ ਰਹਿਣ, ਪੂਰੀ ਤਰ੍ਹਾਂ ਪ੍ਰਸ਼ਾਸਨ ਦੀ ਐਡਵਾਈਜ਼ਰੀ ਨੂੰ ਫੋਲੋ ਕਰਨ। ਇਹ ਸਾਡੀ ਵੀ ਲੋਕਾਂ ਤੱਕ ਅਪੀਲ ਹੈ ਕਿ ਜਿਹੜਾ ਵਾ ਪਹਾੜਾਂ ਦੇ ਵਿੱਚ ਹਾਲਾਤ ਕਾਫੀ ਖਤਰੇ ਵਾਲੇ ਬਣੇ ਹੋਏ ਨੇ ਤੇ ਇਹਨਾਂ ਖਤਰਿਆਂ ਨੂੰ ਦੇਖਦੇ ਹੋਏ ਤੁਸੀਂ ਵੀ ਆਪਣੀ ਜਾਨ ਮਾਲ ਦੀ ਰੱਖਿਆ ਖੁਦ ਕਰੋ। ਜਿੱਥੇ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆ ਰਿਹਾ ਵਾ, ਉੱਥੇ ਤੁਹਾਨੂੰ ਵੀ ਇਹਤਿਆਤ ਵਰਤਣੇ ਚਾਹੀਦੇ ਨੇ। ਤਾਂ ਤਸਵੀਰਾਂ ਇੱਕ ਵਾਰ ਫਿਰ ਉੱਤਰਾਖੰਡ ਤੋਂ ਦਿਖਾ ਰਿਹਾ। ਉੱਤਰਾਖੰਡ ਤੋਂ ਤੇਜ਼ ਬਰਸਾਤਾਂ ਦੇ ਚਲਦੇ ਲਗਾਤਾਰ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਵਾ। ਗੰਗਾ ਨਦੀ ਪੂਰੇ ਉਫਾਨ ਤੇ ਆ, ਜਿਸ ਦੇ ਚਲਦੇ ਕਈ ਬਿਲਡਿੰਗਾਂ ਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ।